ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦਾ ਜੀ।
ਕੀ ਕਹਿਣਾ ਚਾਹੋਗੇ?
ਇਹ ਜਿਸ ਤਰ੍ਹਾਂ ਸਾਡੇ ਸੂਬਾ ਪ੍ਰਧਾਨ ਸੁਖ ਗਿੱਲ ਜੀ ਨੇ ਗੱਲ ਕੀਤੀ ਆ ਕਿ ਫੇਕ ਆਈਡੀ ਤੋਂ ਜਿਹੜਾ ਸਾਡੇ ਚਮਕੌਰ ਸਿੰਘ ਕੋਰ ਕਮੇਟੀ ਮੈਂਬਰ ਨੂੰ ਕੋਈ ਆਮ ਅਨਸਰ ਖਰਾਬ ਕਰ ਰਿਹਾ ਹੈ, ਅਸੀਂ ਤੇ ਉਹਨੂੰ ਬੇਨਤੀ ਕਰਾਂਗੇ ਕਿ ਜੇ ਕੋਈ ਤੇਰੀ ਨਿੱਜੀ ਦੁਸ਼ਮਣੀ ਆ, ਇੱਥੇ ਆ ਕੇ ਸਾਨੂੰ ਦੱਸ, ਜਾਂ ਚਮਕੌਰ ਸਿੰਘ ਦੇ ਘਰੇ ਆ ਜਾ, ਜਾਂ ਤੂੰ ਆਪਦਾ ਐਡਰੈਸ ਦੇ ਤੇ ਅਸੀਂ ਆਉਂਦੇ ਹਾਂ। ਨਿੱਜੀ ਦੁਸ਼ਮਣੀ ਜਿਹੜੀ ਤੇਰੀ ਉਹ ਕੱਢ ਲਈਏ ਆਪਾਂ, ਕਿਸ ਤਰ੍ਹਾਂ ਕੱਢਣੀ ਆ ਉਹ ਅਗਾੜੀ ਉਹਨੇ ਵੇਖਣਾ ਵਾ। ਉਹ ਬੜਾ ਕੁਛ ਲਿਖ ਰਿਹਾ ਵਾ। ਅਸੀਂ ਤੇ ਬੇਨਤੀ ਕਰਦੇ ਵੀ ਜਾਣ ਦੇ ਗੁੱਸੇ ਨੂੰ, ਨਾ ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਕਰਦੇ ਤੇ ਨਾ ਸਾਨੂੰ ਕਰੋ। ਜਿਸ ਦਿਨ ਦਾ ਛੇ ਤਰੀਕ ਦਾ ਧਰਨਾ ਲੱਗਾ ਵਾ, ਕੋਈ ਆਣ ਕੇ ਆਹ ਬੀਬੀਆਂ ਬੈਠੀਆਂ ਵਾ, ਇਹ ਪੱਕੀਆਂ ਹੀ ਜਿਹੜੀਆਂ ਦੋ ਬੀਬੀਆਂ ਉਸ ਦਿਨ ਦੀਆਂ ਦਿਹਾੜੀ ਤੇ ਲਾਈਆਂ ਵਾ ਕਿ ਉਹ ਨਜ਼ਦੀਕ ਪਿੰਡ ਪੈਂਦਾ ਕਰਕੇ ਵੀ ਲੰਗਰ ਪ੍ਰਸ਼ਾਦੇ ਵਾਸਤੇ ਇੱਥੋਂ ਰਾਤ ਨੂੰ ਦਿਨੇ ਕੋਈ ਵੀ ਲੰਘਦਾ ਰਾਹੀ ਸਾਡਾ ਕਿਸਾਨ ਭਰਾ ਉਹ ਛਕ ਸਕਦਾ। ਇੱਥੇ ਦਸ ਜਣੇ ਛਕ ਜਾਣ ਤੇ ਵੀਹ ਜਣੇ ਛਕ ਜਾਣ ਤੇ ਪੰਜਾਹ ਜਣੇ ਛਕ ਜਾਣ। ਰਾਤ ਦੇ ਗੱਫੇ ਵੀ ਵਧੇ ਪਏ ਆ, ਹੁਣ ਫੇਰ ਲੰਗਰ ਚੱਲ ਰਿਹਾ ਵਾ।
ਪ੍ਰਧਾਨ ਜੀ, ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਆ, ਵੀਡੀਓ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਉਹਦੇ ਵਾਸਤੇ ਇੱਕ ਅਸੀਂ ਐਸ ਐਸ ਪੀ ਸਾਹਿਬ ਨੂੰ ਐਪਲੀਕੇਸ਼ਨ ਦੇਵਾਂਗੇ, ਮਾਨਹਾਨੀ ਦਾ ਪਰਚਾ ਕਰਾਵਾਂਗੇ ਉਹਦੇ ਤੇ, ਜਿਹਨੇ ਵੀਡੀਓ ਬਣਾ ਕੇ ਖੜੀ ਆ ਤੇ ਜਿਹੜਾ ਅਗਾੜੀ ਜਿਹੜਾ ਵਿਵਾਦਾਂ ਦੇ ਵਿੱਚ ਸਾਨੂੰ ਪਾ ਰਿਹਾ ਹੈ, ਜਿਹੜੇ ਪੁੱਠੇ ਸਿੱਧੇ ਕਮੈਂਟ ਕਰਕੇ, ਉਹਨੂੰ ਅਸੀਂ ਮਾਨਹਾਨੀ ਦਾ ਪਰਚਾ ਉਹਦੇ ਤੇ ਕਰਵਾਵਾਂਗੇ। ਨਾ ਅਸੀਂ ਕਿਸੇ ਨੂੰ ਛੇੜਦੇ ਹਾਂ। ਮੈਂ ਤਾਂ ਇਹੋ ਹੀ ਬੇਨਤੀ ਕਰਦਾ ਵੀ ਤੂੰ ਜੋ ਕੁਛ ਕਰ ਲਿਆ ਬੜਾ ਹੈ ਤੇ ਜਾਣ ਦੇ ਗੁੱਸੇ ਤੇ ਜੇ ਕਰਨਾ ਵਾ ਸਾਹਮਣੇ ਆ, ਸਾਨੂੰ ਆਪਦਾ ਜਗ੍ਹਾ ਦੱਸ, ਨਹੀਂ ਤੇ ਸਾਡੇ ਕੋਲੇ ਆ, ਟੂਲ ਪਲਾਜ਼ੇ ਤੇ ਆ ਸਾਡੇ ਪਿੰਡ। ਅਸੀਂ ਚੰਗੇ ਭਲੇ ਯਾਰ ਬੰਦੇ ਆ, ਅਸੀਂ ਕਿਤੇ ਖਾਨਾ ਬਦੋਸ਼ ਆ ਵੀ ਝੁੱਗੀਆਂ ਪਾ ਕੇ ਬੈਠੇ ਅਸੀਂ ਤੇ ਉਹਨੂੰ ਐਡਰੈਸ ਨਹੀਂ ਸਾਡਾ ਤਾਂ ਪਤਾ। ਉਹ ਸਾਡੇ ਕੋਲ ਆਵੇ, ਨਹੀਂ ਤੇ ਸਾਨੂੰ ਐਡਰੈਸ ਦੇਵੇ, ਅਸੀਂ ਜਾਵਾਂਗੇ। ਇਹ ਗੱਲਾਂ ਛੱਡ ਦਵੇ। ਜੇ ਕੋਈ ਚਮਕੌਰ ਸਿੰਘ ਨੇ ਉਹਦੇ ਨਾਲ ਕੀਤੀ ਆ ਤੇ ਚਮਕੌਰ ਸਿੰਘ ਉਹਦਾ ਜਵਾਬ ਦਊ, ਉਦੋਂ ਬਿਲਕੁਲੋਂ ਦਰੁਸਤ ਜਵਾਬ ਦੇਵਾਂਗੇ ਵੀ ਕੀ ਗੱਲ ਇਸ ਤਰ੍ਹਾਂ ਲਿਖ ਕੇ ਅੰਦਰ ਵੜ ਕੇ ਜਿਹੜਾ ਨਜਾਇਜ਼ ਐਵੇਂ ਪਰੇਸ਼ਾਨ ਕਰਨਾ ਅਗਲੇ ਨੂੰ, ਮੈਂ ਨਾ ਕੋਈ ਚੰਗੀ ਗੱਲ ਨਹੀਂ ਗੀ।
ਮੇਰਾ ਨਾਮ ਸੁੱਖ ਗਿੱਲ ਮੋਗਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਅੱਜ ਇੱਥੇ ਟੋਲ ਪਲਾਜ਼ੇ, ਉਸਮਾ ਟੋਲ ਪਲਾਜ਼ੇ ਜਿਹੜਾ ਧਰਨਾ ਲਾਇਆ, ਅੱਜ ਤੋਂ ਠੀਕ ਅੱਠ ਦਿਨ ਪਹਿਲਾਂ ਟੋਲ ਲੱਗਣ ਦਾ
ਸਾਡਾ ਇਹ ਧਰਨਾ ਛੇ ਜੂਨ ਤੋਂ ਜਿਹੜਾ ਉਸਮਾ ਟੋਲ ਪਲਾਜ਼ਾ ਆ, ਤਰਨ ਤਾਰਨ ਦੇ ਨੇੜੇ ਪੈਂਦਾ, ਇਹਦੇ ਉੱਪਰ ਜਿਹੜਾ ਨਿਰੰਤਰ ਧਰਨਾ ਚੱਲ ਰਿਹਾ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਸਨ, ਮੇਨ ਮੰਗ ਸਾਡੀ ਜਿਹੜੀ ਇੱਕ ਤਾਂ ਇਹਨਾਂ ਨੇ ਰੇਟਾਂ ਦੇ ਵਿੱਚ ਵਾਧਾ ਕੀਤਾ ਆ ਪੰਜ ਪਰਸੈਂਟ, ਹਰ ਇੱਕ ਟੋਲ ਤੇ ਪੂਰੇ ਇੰਡੀਆ ਦੇ ਵਿੱਚ ਇਹ ਰੇਟ ਦੇ ਵਿੱਚ ਵਾਧਾ ਕੀਤਾ ਗਿਆ, ਜਿਹੜਾ ਕਿ ਸਾਨੂੰ ਬਿਲਕੁਲ ਵੀ ਮਨਜ਼ੂਰ ਨਹੀਂ। ਪਹਿਲਾਂ ਹੀ ਰੇਟਾਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਸੀ, ਜਿਹਦੇ ਕਾਰਨ ਆਮ ਲੋਕ ਪਰੇਸ਼ਾਨ ਹੁੰਦੇ ਆ। ਟੋਲ ਪਲਾਜ਼ਿਆਂ ਤੋਂ ਜਦੋਂ ਸਾਡੇ ਕਿਸਾਨ ਲੰਘਦੇ ਨੇ ਤਾਂ ਇਹ ਜਿਹੜੇ ਗੁੰਡਾ ਟੈਕਸ ਵਸੂਲਣ ਵਾਲੇ ਇਹਨਾਂ ਨੇ ਗੁੰਡੇ ਰੱਖੇ ਹੁੰਦੇ ਟੋਲ ਵਾਲਿਆਂ ਨੇ, ਉਹ ਤੰਗ ਪਰੇਸ਼ਾਨ ਕਰਦੇ ਆ ਸ਼ਰੀਫ ਲੋਕਾਂ ਨੂੰ, ਆਮ ਲੋਕਾਂ ਨੂੰ। ਅਤੇ ਟਰੱਕ ਵਾਲੇ ਵੀਰਾਂ ਦੀ ਜਿਨ੍ਹਾਂ ਦੀ ਗੱਡੀ ਓਵਰਲੋਡਿੰਗ ਹੁੰਦੀ ਆ, ਉਹਨਾਂ ਤੋਂ ਤਿੰਨ ਤਿੰਨ ਗੁਣਾ ਜਿਹੜਾ ਵੱਧ ਟੋਲ ਵਸੂਲਿਆ ਜਾਂਦਾ। ਸੋ ਇਸ ਕਰਕੇ ਇੱਕ ਤਾਂ ਜਿਹੜਾ ਮਖੂ ਤੋਂ ਲੈ ਕੇ ਅੰਮ੍ਰਿਤਸਰ ਰੋਡ ਹੈ, ਇਹਦੇ ਉੱਪਰ ਸੀ ਸੀ ਟੀ ਵੀ ਕੈਮਰੇ ਜਿਹੜੇ ਸਰਕਾਰ ਨੇ ਲਾਏ ਆ, ਉਹ ਬਿਲਕੁਲ ਬੰਦ ਪਏ ਆ। ਜਿਹੜੀਆਂ ਲਾਈਟਾਂ ਆ ਉਹ ਬੰਦ ਪਈਆਂ, ਕਿਉਂਕਿ ਮੈਨੂੰ ਲੱਗਦਾ ਕਿ ਇਹਨਾਂ ਨੇ ਜਿਹੜੇ ਬਿਜਲੀ ਦੇ ਬਿੱਲ ਆ ਪੁਰਾਣੇ, ਉਹ ਵੀ ਇਹਨਾਂ ਦੇ ਪੈਂਡਿੰਗ ਆ, ਕਿਉਂਕਿ ਅਸੀਂ ਜਿਹੜਾ ਕਾਂਵਾਂ ਵਾਲਾ ਟੋਲ ਆ ਉਹ ਵੀ ਫ੍ਰੀ ਕੀਤਾ ਹੋਇਆ ਜਿਹੜਾ ਮੋਗਾ ਤੋਂ ਜਲੰਧਰ ਰੋਡ 'ਤੇ ਆ, ਔਰ ਉੱਥੇ ਵੀ ਇਹੀ ਪ੍ਰੋਬਲਮ ਆ ਰਹੀ ਕਿ ਇੱਕ ਤਾਂ ਬੇਲੋੜੇ ਕੱਟ ਦਿੱਤੇ ਹੋਏ ਆ ਥਾਂ ਥਾਂ 'ਤੇ, ਇੱਕ ਜਿਹੜੇ ਕਬਜ਼ੇ ਆ ਨਜਾਇਜ਼ ਉਹ ਜਿਹੜੇ ਰੋਡਾਂ ਦੇ ਉੱਪਰ ਕਰਵਾਏ ਹੋਏ ਆ। ਅਗਲੀ ਗੱਲ, ਇਸ ਰੋਡ ਦੇ ਉੱਪਰ ਤੁਸੀਂ ਦੇਖੋਗੇ ਕਿ ਜਿਹੜੇ ਫੁੱਟਪਾਥ ਦੇ ਵਿੱਚ ਪੌਦੇ ਲੱਗੇ ਹੋਏ, ਦਰਖਤ ਲੱਗੇ ਹੋਏ ਆ, ਉਹਨਾਂ ਦਰਖਤਾਂ ਨੂੰ ਜਿਹੜਾ ਸਫਾਈ ਜਾਂ ਜਿਹੜੀ ਕਾਂਟੀ ਛਾਂਟੀ ਕਰਨ ਦੀ ਥਾਂ 'ਤੇ ਉਹਨਾਂ ਨੂੰ ਅੱਗ ਲਾ ਕੇ ਜਿਹੜਾ ਸਾੜਿਆ ਗਿਆ। ਉਹਨਾਂ ਨੂੰ ਤੁਸੀਂ ਅੰਮ੍ਰਿਤਸਰ ਤੋਂ ਲੈ ਕੇ ਦੇਖੋਗੇ ਮਖੂ ਤੱਕ ਪੂਰੇ ਰੋਡ ਦੇ ਉੱਪਰ ਦਰਖਤ ਸੜੇ ਹੋਏ ਨੇ। ਸੋ ਇਸ ਕਰਕੇ ਸਾਡੀ ਸਰਕਾਰ ਤੋਂ ਮੰਗ ਆ ਕਿ ਇੱਕ ਜਿਹੜਾ ਰੋਡ ਥਾਂ ਥਾਂ ਤੋਂ ਟੁੱਟਿਆ ਹੋਇਆ, ਇਹਦਾ ਜਿਹੜਾ ਪ੍ਰਬੰਧ ਕੀਤਾ ਜਾਵੇ, ਇਹਨੂੰ ਠੀਕ ਕੀਤਾ ਜਾਵੇ। ਜਿਹੜੇ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ ਉਹ ਵਾਪਸ ਲਿਆ ਜਾਵੇ। ਦੂਜੀ ਗੱਲ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਮੀਡੀਆ ਰਾਹੀਂ ਕਿ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਸਾਡੇ ਵੀਰ ਕੁਝ ਇੱਥੇ ਆਏ ਸਨ ਗੱਡੀ 'ਤੇ, ਉਹਨਾਂ ਨੇ ਸਾਡੇ ਇੱਥੇ ਵੀਰ ਖੜ੍ਹੇ ਸੀਗੇ ਜਿਹੜੇ ਕਿ ਸਾਡਾ ਨਿਰੰਤਰ ਲੰਗਰ ਆ ਜਿਹੜਾ ਛੇ ਜੂਨ ਦਾ, ਜਦੋਂ ਦੇ ਅਸੀਂ ਟੋਲ 'ਤੇ ਬੈਠੇ ਹਾਂ, ਇੱਥੇ ਸਾਡਾ ਨਿਰੰਤਰ ਚਾਹ ਦਾ ਲੰਗਰ, ਪ੍ਰਸ਼ਾਦੇ ਦਾ ਲੰਗਰ ਅਤੇ ਪਾਣੀ ਦੀ ਛਬੀਲ ਵਗੈਰਾ ਜਿਹੜਾ ਚੱਲਦੇ ਰਹਿੰਦੇ ਆ। ਅਤੇ ਜਿਹੜੇ ਰਾਹੇ ਰਾਹੀ ਪਾਂਧੀ ਨੇ ਸਾਡੇ ਵੀਰ, ਉਹ ਕੋਈ ਦਸ ਰੁਪਏ ਲੰਗਰਾਂ ਦੇ ਵਿੱਚ ਹਿੱਸਾ ਪਾ ਜਾਂਦਾ, ਕੋਈ ਵੀਹ ਰੁਪਏ ਪਾ ਜਾਂਦਾ। ਅਤੇ ਜਾਣ ਬੁੱਝ ਕੇ ਸਾਡੇ ਜਿਹੜੇ ਵਿਰੋਧੀ ਨੇ ਉਹਨਾਂ ਨੇ ਇੱਕ ਗੱਡੀ 'ਤੇ ਬੰਦਿਆਂ ਨੂੰ ਭੇਜਿਆ। ਉਹਨਾਂ ਨੇ ਸਾਡੇ ਇੱਥੇ ਜਿਹੜੇ ਬੰਦੇ ਖੜ੍ਹੇ ਹੋਏ ਸੀ ਸੇਵਾਦਾਰ, ਚਾਹ ਵਰਤਾ ਰਹੇ ਸੀ, ਪ੍ਰਸ਼ਾਦਾ ਵਰਤਾ ਰਹੇ ਸੀ, ਉਹਨਾਂ ਨੂੰ ਆ ਕੇ ਸਵਾਲ ਕੀਤੇ ਕਿ ਤੁਸੀਂ ਲੋਕਾਂ ਤੋਂ ਪੈਸੇ ਲੈਂਦੇ ਹੋ। ਪਰ ਮੈਂ ਉਹਨਾਂ ਵੀਰਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਦਿਨ ਰਾਤ ਇੱਥੇ ਜਿਹੜਾ ਲੰਗਰ ਚੱਲਦਾ ਆ, ਉਹ ਸਾਡੇ ਵੀਰਾਂ ਦੇ ਸਹਿਯੋਗ ਨਾਲ, ਸਾਡੇ ਕਿਸਾਨਾਂ ਦੇ ਸਹਿਯੋਗ ਨਾਲ, ਸਾਡੇ ਦੁਕਾਨਦਾਰਾਂ ਦੇ ਸਹਿਯੋਗ ਨਾਲ, ਸਾਡੇ ਟਰੱਕ ਵਾਲੇ ਵੀਰਾਂ ਦੇ ਸਹਿਯੋਗ ਨਾਲ, ਬੱਸਾਂ ਵਾਲੇ ਵੀਰਾਂ ਦੇ ਜਿਹੜੇ ਦਸ ਦਸ ਵੀਹ ਵੀਹ ਰੁਪਏ ਤੁਰੇ ਜਾਂਦੇ ਦਾਨ ਕਰਕੇ ਜਾਂਦੇ ਨੇ, ਉਹਨਾਂ ਦੇ ਸਹਿਯੋਗ ਨਾਲ ਚੱਲਦਾ। ਮੈਂ ਉਹਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ, ਵਿਰੋਧੀ ਪਾਰਟੀ ਵਾਲਿਆਂ ਨੂੰ, ਜਿਹੜੇ ਵੀ ਉਹ ਸਨ, ਅਸੀਂ ਜਾਣਦੇ ਨਹੀਂ ਬੰਦੇ ਕੌਣ ਸੀ, ਉਹਨਾਂ ਨੇ ਵੀਡੀਓ ਬਣਾ ਕੇ ਸਾਡੇ ਬੰਦਿਆਂ ਦੀ ਲੈ ਗਏ ਤੇ ਸੋਸ਼ਲ ਮੀਡੀਆ ਤੇ ਪਾਈ ਕਿ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦੇ ਜਿਹੜੇ ਕਿਸਾਨ ਉਹ ਪੈਸੇ ਇਕੱਠੇ ਕਰ ਰਹੇ। ਮੈਂ ਉਹਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਤੁਸੀਂ ਕੋਈ ਦੁਸ਼ਮਣੀ ਕੱਢਣੀ ਸਾਡੇ ਨਾਲ ਜਾਂ ਤੁਹਾਡਾ ਵੈਰ ਆ, ਤਾਂ ਸਿੱਧੇ ਹਿੱਕ 'ਚ ਆ ਕੇ ਵੱਜੋ। ਇਹ ਜਿਹੜੀਆਂ ਕੋਝੀਆਂ ਚਾਲਾਂ ਇਹ ਨਾ ਖੇਡੋ। ਫੇਕ ਆਈਡੀਆਂ ਤੋਂ ਤੁਸੀਂ ਵੀਡੀਓ ਪਾ ਰਹੇ ਹੋ, ਫੇਕ ਆਈਡੀਆਂ ਤੋਂ ਤੁਸੀਂ ਕਮੈਂਟ ਕਰ ਰਹੇ ਹੋ। ਜੇ ਤੁਹਾਡਾ ਸਾਡੇ ਨਾਲ ਰੌਲਾ ਆ ਤਾਂ ਹਿੱਕ 'ਚ ਵੱਜੋ। ਇੱਥੇ ਬੈਠੇ ਆ, ਤੁਸੀਂ ਆਓ ਸਾਡੇ ਨਾਲ ਬਹਿ ਕੇ ਗੱਲ ਕਰੋ। ਜੇ ਸਾਡਾ ਕੋਈ ਬੰਦਾ ਨਜਾਇਜ਼ ਇੱਥੇ ਪੈਸਾ ਲੈਂਦਾ ਜਾਂ ਕੋਈ ਨਜਾਇਜ਼ ਅਸੀਂ ਬੈਠੇ ਹੋਏ ਆ, ਅਸੀਂ ਮੰਗ ਪੱਤਰ ਦੇ ਕੇ ਇੱਥੇ ਐਨ ਐਚ ਏ ਆਈ ਦੇ ਅਧਿਕਾਰੀਆਂ ਨੂੰ, ਐਸ ਡੀ ਐਮ ਨੂੰ ਮੰਗ ਪੱਤਰ ਦੇ ਕੇ, ਟੋਲ ਮਹਿਕਮੇ ਦੇ ਜਿੰਨੇ ਵੀ ਇੱਥੇ ਮੈਨੇਜਰ ਆ ਜਾਂ ਉੱਚ ਅਧਿਕਾਰੀ, ਉਹਨਾਂ ਨੂੰ ਮੰਗ ਪੱਤਰ ਦੇ ਕੇ ਤੇ ਉਹਨਾਂ ਨੂੰ ਅਸੀਂ ਕਿਹਾ ਸੀ ਕਿ ਸਾਡੀ ਜਿਹੜੀ ਮੰਗ ਆ ਉਹਨਾਂ ਨੂੰ ਪੂਰਾ ਕਰੋ ਤੇ ਨਹੀਂ ਤਾਂ ਅਣਮਿੱਥੇ ਸਮੇਂ ਲਈ ਇਹ ਧਰਨਾ ਚੱਲੂ।
ਪ੍ਰਧਾਨ ਜੀ, ਵੇਖਿਆ ਜਾਵੇ ਤਾਂ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ, ਉਹਨਾਂ ਦੇ ਖਿਲਾਫ ਤੁਹਾਡੀ ਜਥੇਬੰਦੀ ਵੱਲੋਂ ਕੀ ਐਕਸ਼ਨ ਲਿੱਤਾ ਜਾਊਗਾ?
ਬਿਲਕੁਲ ਜੀ, ਅਸੀਂ ਉਹਨਾਂ ਤੇ ਮਾਣਹਾਨੀ ਦਾ ਕੇਸ ਪਾਵਾਂਗੇ। ਅਸੀਂ ਤਾਂ ਦੋ ਦਿਨ ਵੇਟ ਕਰ ਰਹੇ ਸੀ ਕਿ ਸਾਨੂੰ ਪਤਾ ਲੱਗ ਜਾਵੇ ਬੰਦੇ ਹੈ ਕੌਣ ਨੇ। ਅਸੀਂ ਉਹਨਾਂ ਦੀ ਗੱਡੀ ਦਾ ਨੰਬਰ ਕਢਾਇਆ, ਨੰਬਰ ਵੀ ਉਹ ਜਿਹੜਾ ਗਲਤ ਲੱਗਿਆ ਹੋਇਆ ਗੱਡੀ ਨੂੰ, ਹੋ ਸਕਦਾ ਉਹ ਗੱਡੀ ਵੀ ਚੋਰੀ ਦੀ ਹੋਵੇ। ਤੇ ਜਿਹੜੇ ਬੰਦੇ ਨੇ ਸੋਸ਼ਲ ਮੀਡੀਆ ਤੇ ਇਹ ਵੀਡੀਓ ਪਾਈ, ਕੋਈ ਸੁੱਖ ਸੰਧੂ ਦੇ ਨਾਂ ਤੇ ਫੇਕ ਆਈਡੀ ਬਣਾਈ ਹੋਈ ਉਹਨੇ, ਮੈਂ ਉਹਨੂੰ ਚੈਲੰਜ ਕਰਦਾ ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦਾ ਸੂਬਾ ਪ੍ਰਧਾਨ ਹੋਣ ਦੇ ਨਾਂ ਤੇ ਕਿ ਬਾਈ ਜੇ ਤੇਰੇ 'ਚ ਹਿੰਮਤ ਆ ਤੇ ਸਾਹਮਣੇ ਆ ਕੇ ਸਾਡੇ ਨਾਲ ਗੱਲ ਕਰ। ਇਹ ਜਿਹੜੀਆਂ ਟੁੱਚੀਆਂ ਜਿਹੀਆਂ ਗੱਲਾਂ ਨਾ, ਸਾਨੂੰ ਇਹ ਪਸੰਦ ਨਹੀਂ ਬਿਲਕੁਲ ਵੀ। ਜੇ ਤੇਰਾ ਸਾਡੇ ਨਾਲ ਕੋਈ ਵੈਰ ਵਿਰੋਧ ਆ ਜਾਂ ਤੂੰ ਸਾਡੇ ਜਿਹੜੇ ਕੋਰ ਕਮੇਟੀ ਮੈਂਬਰ ਚਮਕੌਰ ਸਿੰਘ ਨੇ ਸੀਤੋ ਤੋਂ, ਜੇ ਉਹਦੇ ਨਾਲ ਤੇਰਾ ਕੋਈ ਨਿੱਜੀ ਵੈਰ ਆ, ਤੂੰ ਆ ਕੇ ਸਾਡੇ ਨਾਲ ਗੱਲ ਕਰ। ਇਹ ਨਹੀਂ ਕਿ ਬਣਾ ਕੇ ਵੀਡੀਓ, ਕਿਸੇ ਤੋਂ ਵੀਡੀਓ ਲੈ ਕੇ ਤੂੰ ਸੋਸ਼ਲ ਮੀਡੀਆ ਤੇ ਪ੍ਰਚਾਰ ਕਰ ਰਿਹਾ ਕਿ ਉੱਥੇ ਕਿਸਾਨ ਪੈਸੇ ਇਕੱਠੇ ਕਰ ਰਹੇ ਨੇ। ਸਾਡੇ ਨਾਲ ਦੂਜੀ ਜਥੇਬੰਦੀ ਵੀ ਬੈਠੀ ਇੱਥੇ, ਫਰਮਾਨ ਸਿੰਘ ਸੰਧੂ ਦੇ ਬੰਦੇ ਬੈਠੇ ਹੋਏ ਨੇ, ਉਹਨਾਂ ਨੂੰ ਪੁੱਛ ਲਓ ਆ ਕੇ, ਇੱਥੇ ਆ ਕੇ ਸਾਡੇ ਨਾਲ ਗੱਲ ਕਰ ਲਓ ਜਿੰਨੇ ਕਰਨੀ ਆ। ਅਸੀਂ ਕੋਈ ਤੇਰੇ ਤੋਂ ਡਰਦੇ ਨਹੀਂ। ਅੱਜ ਅਸੀਂ ਤੈਨੂੰ ਉਡੀਕ ਉਡੀਕ ਕੇ ਜਿਹੜੀ ਇਹ ਪੱਤਰਕਾਰ ਵੀਰ ਆਏ ਆ, ਕਿਉਂਕਿ ਮੈਂ ਪੱਤਰਕਾਰ ਵੀਰ ਨੂੰ ਕਹੂੰਗਾ ਕਿ ਇੱਕ ਵਾਰੀ ਜਿਹੜਾ ਲੰਗਰ ਪ੍ਰਸ਼ਾਦਾ ਬਣਦਾ ਉਹਦੀਆਂ ਤਸਵੀਰਾਂ ਵੀ ਤੁਸੀਂ ਜ਼ਰੂਰ ਦਿਖਾਇਓ ਕਿ ਇਹ ਗੁਰੂ ਦੇ ਲੰਗਰ ਨੇ, ਕੋਈ ਇਕੱਲਾ ਬੰਦਾ ਨਹੀਂ ਲਾ ਸਕਦਾ। ਇਹ ਜਿਹੜੇ ਲੰਗਰ ਨੇ ਸੰਗਤ ਦੇ ਸਹਿਯੋਗ ਨਾਲ ਲੱਗਦੇ ਨੇ ਤੇ ਸੰਗਤ ਸਾਨੂੰ ਜੇ ਕੋਈ ਤਿਲ ਫੁੱਲ ਦੇ ਜਾਂਦੀ ਆ ਜਾਂਦੇ ਹੋਏ ਤਾਂ ਅਸੀਂ ਉਹਨਾਂ ਨੂੰ ਜਵਾਬ ਨਹੀਂ ਦੇ ਸਕਦੇ ਜੇ ਕੋਈ ਲੰਗਰਾਂ 'ਚ ਹਿੱਸਾ ਪਾਉਂਦਾ।
ਤਾਂ ਉਹ ਸਾਡੇ ਇੱਥੇ ਜਿਹੜੇ ਵੀਰ ਬੈਠੇ ਹੋਏ ਨੇ ਉਹਨਾਂ ਨੂੰ ਫੜਾ ਕੇ ਜਾਂਦੇ ਨੇ। ਅਸੀਂ ਉਸ ਗੱਲ ਤੋਂ ਬਿਲਕੁਲ ਨਹੀਂ ਮੁੱਕਰਦੇ ਕਿ ਸਾਨੂੰ ਕੋਈ ਸੇਵਾ ਨਹੀਂ ਦੇ ਕੇ ਜਾਂਦਾ, ਪਰ ਜੇ ਕੋਈ ਕਵੇ ਕਿ ਇੱਥੇ ਪੈਸੇ ਇਕੱਠੇ ਕੀਤੇ ਜਾਂਦੇ ਨੇ, ਮੈਂ ਉਸ ਵੀਰ ਨੂੰ ਕਹਿਣਾ ਕਿ ਸਾਡਾ ਜਿਹੜਾ ਵੀਹ ਤੋਂ ਪੱਚੀ ਹਜ਼ਾਰ ਦਿਨ ਰਾਤ ਦਾ ਸਾਡਾ ਖਰਚਾ ਆਉਂਦਾ ਲੰਗਰਾਂ ਦਾ, ਟੈਂਟ ਦਾ, ਗੱਦਿਆਂ ਦਾ, ਕੂਲਰਾਂ ਦਾ, ਚਾਹ ਪਾਣੀ ਦਾ, ਤੇ ਜੇ ਮੇਰਾ ਵੀਰ ਇੰਨਾ ਔਖਾ ਆ ਤੇ ਉਹ ਸਾਨੂੰ ਇੱਥੇ ਸੌਦਾ ਸਟਾ ਦੇਵੇ ਲੰਗਰ ਦੇ ਦੇ ਵਿੱਚ ਹਿੱਸੇ ਪਾਉਣ ਵਾਸਤੇ, ਟੈਂਟ ਦਾ ਸਮਾਨ ਹੈ ਉਹਦੇ।
Kaur Singh Jaildar, member core committee Punjab, Totewal.
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਅੱਜ ਟੋਲ ਪਲਾਜ਼ੇ ਤੇ, ਉਸਮਾ ਟੋਲ ਪਲਾਜ਼ੇ ਦੇ ਧਰਨੇ ਤੇ?
ਅਸੀਂ ਜੀ ਇੱਥੇ ਛੇ ਤਰੀਕ ਦਾ ਇੱਥੇ ਧਰਨਾ ਲਾਇਆ ਤੇ ਜਿਹੜੇ ਕਿ ਅੱਗੇ ਪ੍ਰਧਾਨ ਸਾਹਿਬ ਉਹਨਾਂ ਨੇ ਦੱਸਿਆ ਕਿ ਰੇਟਾਂ ਦਾ, ਇਹਨਾਂ ਨੇ ਰੇਟਾਂ ਦੀ ਯਕਦਮ ਇਹ ਟੋਲ ਪਲਾਜ਼ੇ ਵਾਲਿਆਂ ਨੇ ਅੱਗ ਲਾਤੀ। ਕਾਰ ਵਾਲੇ ਨੂੰ ਜਿੱਥੇ ਪਚਾਨਵੇਂ ਰੁਪਈਏ ਪੈਂਦੇ ਸੀ, ਉੱਥੇ ਤਿੰਨ ਸੌ ਰੁਪਈਆ ਲਾਤਾ। ਟਰੱਕ ਵਾਲੇ ਨੂੰ ਵੀ ਇਸ ਤਰ੍ਹਾਂ ਦੂਣਾ ਤੀਣਾ ਲਾਤਾ। ਸਾਰਿਆਂ ਨੇ ਸਾਡੇ ਕੋਲੇ ਪਹੁੰਚ ਕੀਤੀ, ਟਰੱਕ ਡਰਾਈਵਰਾਂ ਨੇ ਸਾਰਿਆਂ ਨੇ ਸਾਡੇ ਕੋਲੇ ਅਪਰੋਚ ਕੀਤੀ ਵੀ ਕਿਸਾਨ ਤੁਸੀਂ ਕਿਸਾਨ ਆਗੂ ਜੇ, ਕੁਛ ਨਾ ਕੁਛ ਕਰੋ। ਉਹਦੇ ਰੂਪ ਵਿੱਚ ਅਸੀਂ ਕਾਵਾਂ ਵਾਲਾ ਪੱਤਨ ਤੇ ਜਿਹੜਾ ਟੋਲ ਪਲਾਜ਼ਾ ਉਹ ਵੀ ਬਲੋਕ ਕੀਤਾ ਦੋ ਤਰੀਕ ਦਾ, ਇਹ ਛੇ ਤਰੀਕ ਨੂੰ ਅਸੀਂ ਬੰਦ ਕੀਤਾ। ਉਸ ਤੋਂ ਉਹਦੇ ਦੌਰਾਨ ਇੱਥੇ ਚੌਵੀ ਘੰਟੇ ਮੰਨ ਲਓ ਕਿ ਰਾਤ ਦਿਨ ਹੀ ਅਸੀਂ ਇੱਥੇ ਸੇਵਾ ਤੇ ਬੈਠੇ ਹਾਂ। ਆ ਬੀਬੀਆਂ ਲੱਗੀਆਂ ਲੰਗਰ 'ਚ, ਲੰਗਰ ਵੀ ਚੱਲ ਰਿਹਾ, ਚਾਹ ਪ੍ਰਸ਼ਾਦ ਦਾ ਵੀ ਚੱਲ ਰਿਹਾ ਵਾ। ਜਦੋਂ ਵੀ ਕਦੇ ਕੋਈ ਰਾਹੀ ਪਾਂਧੀ ਲੰਘਦਾ, ਉਹਨੂੰ ਹੱਥ ਜੋੜ ਕੇ ਕਹੀਦਾ, ਭਾਈ ਚਾਹ ਛਕ ਕੇ ਜਾਇਆ ਜੇ, ਜਲ ਛਕ ਕੇ ਜਾਇਆ ਜੇ। ਜੇ ਕੋਈ ਮੰਨ ਲਓ ਸਾਨੂੰ ਪੈਸੇ ਜਾਂ ਕੋਈ ਫੜਾ ਜਾਂਦਾ, ਕੋਈ ਦਸ ਵੀਹ ਰੁਪਈਏ ਜਾਂ ਕੋਈ ਦੇ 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 ਜਾਂਦਾ, ਤੇ ਉਹ ਬੜਾ ਸਤਿਕਾਰ ਨਾਲ ਕਹਿੰਦਾ, ਭਰਾਓ ਤਗੜੇ ਹੋ ਗਏ ਇੱਥੇ ਰਹਿ ਜੇ, ਜੇ ਕੋਈ ਸਾਡੀ ਲੋੜ ਆ ਤੇ ਸਾਨੂੰ ਵੀ ਦੱਸ ਦਿਓ, ਅਸੀਂ ਵੀ ਪੰਜਾਹ ਚਾਲੀ ਜਾਣੇ ਆ ਜਾਂਗੇ। ਇਸ ਤਰ੍ਹਾਂ ਹੱਲਾਸ਼ੇਰੀ ਦੇ ਕੇ ਜਾਂਦੇ।
ਪਰ ਕਿਸੇ ਸ਼ਰਾਰਤੀ ਅਨਸਰ ਨੇ ਤੁਹਾਡੀ ਵੀਡੀਓ ਇੱਕ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਉਹਦਾ ਜੀ ਕਹਿਣ ਦਾ ਤਾਂ ਇਹ ਵੇਖੋ, ਉਹਦਾ ਕੋਈ ਮੇਰੇ ਨਾਲ ਰੰਜਿਸ਼ ਆ, ਮੇਰੇ ਨਾਲ ਰੰਜਿਸ਼ ਆ ਨਾ, ਮੇਰੇ ਨਾਲ ਕੋਈ ਰੰਜਿਸ਼ ਹੈ ਤੇ ਮੇਰਾ ਚੰਗਾ ਭਲਾ ਮੈਂ ਇਨਸਾਨ ਆ, ਚੰਗੀ ਭਲੀ ਜਾਇਦਾਦ ਦਾ ਮਾਲਕ ਆ, ਕੋਈ ਐਵੇਂ ਤਾਂ ਹੈ ਹੀ ਨਹੀਂ ਆ, ਬੜੇ ਵਧੀਆ ਪਰਿਵਾਰ ਚੋਂ ਆ। ਜਿੱਥੇ ਮਰਜ਼ੀ ਆਣ ਕੇ ਉਹ ਮੇਰੇ ਨਾਲ ਟੱਕਰ ਲਵੇ, ਨਾ ਕਿ ਜਥੇਬੰਦੀ ਨੂੰ ਮੂਹਰੇ ਰੱਖ ਕੇ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰੇ ਕਿ ਜਥੇਬੰਦੀ ਉੱਥੇ ਕਿਸਾਨ ਆ ਬੈਠੇ ਆ, ਕਿਸਾਨ ਉਹ ਕਰਦੇ ਆ। ਹਾਲਾਂਕਿ ਉਹਦਾ ਜਿਹੜੀ ਫੇਕ ਆਈਡੀ ਤੋਂ ਕਰਨ ਡਿਆ ਵਾ ਸਾਰਾ ਕੁਛ, ਤੇ ਜਥੇਬੰਦੀਆਂ ਨੂੰ ਨਾ ਐਵੇਂ ਟਕਰਾਅ ਦੇ ਵਿੱਚ ਕੋਈ ਟਕਰਾਅ ਵਾਲੀ ਸਥਿਤੀ ਬਣਾਵੇ। ਜੇ ਕੋਈ ਮੇਰੇ ਨਾਲ ਰੰਜਿਸ਼ ਹੈ ਤੇ ਮੇਰੇ ਨਾਲ ਕੱਢ ਲਏ, ਜੇ ਸਾਡੇ ਚੋਂ ਕਿਸੇ ਨਾਲ ਵੀ ਆ ਤੇ ਅਸੀਂ ਟੋਲ ਪਲਾਜ਼ੇ ਤੇ ਹੀ ਹੁੰਦੇ ਆ, ਜਦੋਂ ਮਰਜ਼ੀ ਆ ਜਾਵੇ, ਨਹੀਂ ਤਾਂ ਇੱਥੇ ਜਿੱਥੇ ਘਰੇ ਆ ਜਾਵੇ। ਕਦੇ ਮੇਰੇ ਨਾਲ ਫੌਜਾਂ ਹੁੰਦੀਆਂ, ਇਕੱਲੇ ਤੁਰੇ ਫਿਰੀਦਾ, ਜਦੋਂ ਮਰਜ਼ੀ ਜਿੱਥੇ ਮਰਜ਼ੀ ਦਿਨ ਰਾਤ ਉਦੋਂ ਜੀ ਆਇਆ, ਸਵਾਗਤ ਆ ਉਹਦਾ, ਜਿੱਥੇ ਮਰਜ਼ੀ ਵੇਖ ਲਵੇ, ਜੋ ਮਰਜ਼ੀ ਕਰ ਲਵੇ।
ਇੱਕ ਗੱਡੀ ਦੇ ਉੱਤੇ ਨਾ ਇੱਕ ਜਥੇਬੰਦੀ ਦਾ ਝੰਡਾ ਲੱਗਾ, ਕੀ ਅਪੀਲ ਕਰੋਗੇ ਜਥੇਬੰਦੀ ਦੇ ਆਗੂਆਂ ਨੂੰ?
ਵੇਖੋ ਜੀ, ਉਹ ਜਥੇਬੰਦੀ ਦਾ ਝੰਡਾ ਹੁਣ ਅਸੀਂ ਉਹ ਗੱਡੀ ਟਰੇਸ ਵੀ ਕੀਤੀ ਆ, ਗੱਡੀ ਵੀ ਚੋਰੀ ਦੀ ਆ। ਹੋ ਸਕਦਾ ਝੰਡਾ ਵੀ ਚੁੱਕ ਕੇ ਕਿਸੇ ਨੇ ਉਹ ਚੋਰੀ ਦਾ ਹੀ ਲਾ ਲਿਆ ਹੋਵੇ। ਇਸ ਗੱਲ ਦਾ ਤਾਂ ਐਵੇਂ ਜਥੇਬੰਦੀ ਨੂੰ ਆਪਾਂ ਕਿਸੇ ਨੂੰ ਇਹ ਕਹਿ ਦਈਏ ਕਿ ਫਲਾਨਾ ਜੀ ਪੰਨੂ ਦੀ ਜਥੇਬੰਦੀ ਆ, ਫਲਾਨੇ ਦੀ ਜਥੇਬੰਦੀ ਆ, ਕੋਟ ਬੁੱਢੇ ਦੀ ਜਥੇਬੰਦੀ ਆ, ਇੱਦਾਂ ਆਪਣੇ ਵਾਸਤੇ ਇਨਸਾਨ ਆ, ਆਪਾਂ ਕਿਸੇ ਤੇ ਉਂਗਲ ਚੁੱਕਦੇ ਨਹੀਂ ਚੁੱਕਣੀ ਚਾਹੀਦੀ, ਨਾ ਹੀ ਚੁੱਕਾਂਗੇ ਹੀ। ਪਰ ਉਹ ਜਿਹੜੀ ਗੱਡੀ ਚੋਰੀ ਦੀ ਨਿਕਲੀ ਆ, ਸਾਨੂੰ ਸ਼ੱਕ ਆ ਕਿ ਝੰਡਾ ਵੀ ਉਹ ਚੋਰੀ ਦਾ ਚੁੱਕ ਕੇ ਕਿਤੇ ਲਾਈ ਫਿਰਦੇ ਰਹੇ ਆ। ਹਾਂ, ਹੈ ਉਹ ਵਿਰੋਧੀ ਆ ਸਾਡੇ ਕਿਸਾਨ ਦੇ, ਕਿਸਾਨ ਦੀ ਝੰਡੇ ਦੇ ਰੂਪ ਦੇ ਵਿੱਚ ਉਹ ਆਏ ਆ ਇਹ ਚੀਜ਼ ਬਣਾਉਣ ਵਾਸਤੇ। ਹਾਲਾਂਕਿ ਉਹ ਮੁੰਡੇ ਨੇ ਜਿਹੜੀ ਵੀਡੀਓ ਵਾਇਰਲ ਕੀਤੀ ਆ, ਉਹਦੇ ਵਿੱਚ ਕੋਈ ਪੈਸੇ ਮੰਗਦੇ ਦੀ ਜਾਂ ਕਿਤੇ ਕੋਈ ਉਹਨੇ ਕਿਹਾ ਹੋਵੇ ਵੀ ਭਾਈ ਪੈਸੇ ਦੇ ਕੇ ਜਾਓ, ਉਹਦੇ ਤੇ ਕਿਹਾ ਆਓ ਜਥੇਦਾਰ ਜੀ ਗੱਫਾ ਪਾਣੀ ਛਕ ਕੇ ਜਾਇਓ। ਜੇ ਕੋਈ ਪੈਸੇ ਨਹੀਂ ਮੰਗ ਕਰਦਾ ਹੁੰਦਾ ਤੇ ਫਿਰ ਇਹਨਾਂ ਤੋਂ ਪੈਸੇ ਨਾ ਮੰਗਦਾ, ਇਹ ਭਲਵਾਨ ਸੀ, ਕੋਈ ਪੈਸਿਆਂ ਦੀ ਤਾਂ ਗੱਲ ਹੀ ਨਹੀਂ ਹੋਈ। ਮੰਨ ਲਓ ਟੋਕਰੀ ਚੋਂ ਕੱਢ ਕੇ ਇੱਥੇ ਸਿਲੰਡਰਾਂ ਦੇ ਪੈਸੇ ਦੇਣੇ ਸੀ, ਉਹ ਉਹ ਇਕੱਠੇ ਕਰਕੇ ਬੀਬੀਆਂ ਦੀ ਦਿਹਾੜੀ ਦੇਣੀ ਸੀ, ਉਹ ਉਹਨਾਂ ਨੂੰ ਦੇਣ ਵਾਸਤੇ ਉਹ ਪੈਸੇ ਕੱਢ ਕੇ ਇੱਥੇ ਲਿਆਉਣ ਲੱਗਾ ਸੀਗਾ।
ਤੁਹਾਨੂੰ ਮਿਲਿਆ ਕਿ ਤੁਹਾਨੂੰ ਕੋਈ ਧਮਕੀਆਂ ਵੀ ਦਿੱਤੀਆਂ ਗਈਆਂ ਉਹਦੇ ਵੱਲੋਂ?
ਧਮਕੀਆਂ ਮੈਨੂੰ ਇੱਕ ਨਹੀਂ, ਧਮਕੀ ਬਹੁਤ ਜ਼ਿਆਦੀਆਂ ਆ ਰਹੀਆਂ, ਤੇਰਾ ਉਹ ਕਰ ਦਿਆਂਗੇ, ਤੁਸੀਂ ਅੱਤਵਾਦ ਦੇ ਵਿੱਚ ਉਹ ਕੀਤਾ, ਤੁਸੀਂ ਆਹ ਆਹ ਕੀਤਾ, ਮਤਲਬ ਮੈਂ ਤੁਸੀਂ ਮੇਰੇ ਕਿਤੇ ਮੈਂ ਪੁੱਠਿਆ ਕਰ ਦੂੰਗਾ, ਜੇ ਕਰ ਦੂੰਗਾ, ਉਹ ਕਰ ਦੂੰਗਾ। ਮੇਰੇ ਕੋਲੇ ਇੱਕ ਮੈਨੂੰ ਤੂੰ ਪਛਾਣਦਾ ਨਹੀਂ, ਮੈਂ ਤੇਰੇ ਬਾਰੇ ਸਾਰਾ ਕੁਝ ਜਾਣਦਾ। ਮੈਂ ਤਾਂ ਕਹਿੰਦਾ ਸਾਡੀ ਤਾਂ ਖੁੱਲ੍ਹੀ ਕਿਤਾਬ ਆ, ਸਾਨੂੰ ਤੂੰ ਕੀ, ਸਾਨੂੰ ਸਾਰਾ ਇਲਾਕਾ ਜਾਣਦਾ ਹੈ, ਸਾਰਾ ਭਰਾ ਜਾਣਦੇ ਆ।
ਕੀ ਮੰਗ ਕੀ ਕੀ ਮੰਗ ਕਰੋਗੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ, ਜੇ ਕੋਈ ਇਹਦੇ ਵਿੱਚ ਸੁੱਖ ਗਿੱਲ ਆ, ਸੁੱਖ ਸੰਧੂ ਜੇ ਜਿਹੜੀ I D ਤੋਂ ਫੋਲੋ ਕਰ ਰਿਹਾ ਵਾ, ਮਤਲਬ I D ਜਿਹਨੇ ਸ਼ੇਅਰ ਕੀਤੀ ਹੈ ਸਾਡੀ ਵੀਡੀਓ, ਅਸੀਂ ਐਸ ਐਸ ਪੀ ਸਾਹਿਬ ਨੂੰ ਕਵਾਂਗੇ ਕਿ ਇਹ 'ਤੇ ਕਾਰਵਾਈ ਕੀਤੀ ਜਾਵੇ, ਮਾਣਹਾਨੀ ਦਾ ਦੇ ਕੇਸ ਕਰਾਂ ਕਰਾਵਾਂਗੇ ਉਹਨਾਂ ਤੋਂ। ਜੇ ਸਾਨੂੰ ਜਿੱਥੋਂ ਤੱਕ ਵੀ ਜਾਣਾ ਪਿਆ, ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ ਤੇ ਤਾਂ ਵੀ ਪਿੱਛੇ ਨਹੀਂ ਹਟਾਂਗੇ। ਇਸ ਬੰਦੇ ਦਾ ਇਹਨੂੰ ਸਬਕ ਸਿਖਾ ਕੇ ਛੱਡਾਂਗੇ ਕਿ ਨਜਾਇਜ਼ ਵੀਡੀਓ ਪਾਉਣ ਦਾ ਕੀ ਅਸਰ ਹੁੰਦਾ।